ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਜੀ ਤਿੰਨ ਜੀ ਹਾਂ ਪਰਿਵਾਰ ਦੇ ਤੇ ਸੇਵਾ ਕਰਨ ਆਉਣੇ ਲੰਗਰ ਦੀ ਇੱਥੇ ਭਾਗੋਕੇ ਗੁਰਦੁਆਰਾ, ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹ ਦਾ ਗੁਰਦੁਆਰਾ ਜੀ। ਤੇ ਸਾਨੂੰ ਮੁਸ਼ਕਲ ਬੜੀ ਆਉਣਾ ਜਾਣਾ ਤੇ ਕਈ ਵਾਰੀ ਪੈਦਲ ਵੀ ਤੁਰ ਕੇ ਆਉਂਦੇ ਹਾਂ ਤੇ ਸਾਡੀ ਤਨਖਾਹ ਬਹੁਤ ਘੱਟ ਹੈ ਤੇ ਸਾਨੂੰ ਗੁਰੂ ਪੰਥ ਨੇ ਮਤਲਬ ਮਦਦ ਕੀਤੀ ਹੈ ਤੇ ਅਸੀਂ ਉਹਦਾ ਬਹੁਤ ਧੰਨਵਾਦ ਕਰਦੇ ਹਾਂ, ਵੱਧ ਤੋਂ ਸ਼ੁਕਰਾਨਾ ਕਰਦੇ ਹਾਂ, ਸਾਰੇ ਪਰਿਵਾਰ ਦਾ ਵੱਧ ਤੋਂ ਵੱਧ ਕਰਦੇ ਹਾਂ ਸ਼ੁਕਰਾਨਾ। ਇੱਕ ਸਾਨੂੰ ਸਾਈਕਲ ਦਿੱਤਾ ਹੈ, ਬਸਤਰ ਦਿੱਤੇ ਹੈ ਤੇ ਅਸੀਂ ਵੱਧ ਤੋਂ ਵੱਧ ਧੰਨਵਾਦ ਕਰਦੇ ਹਾਂ, ਇਹਦਾ ਸ਼ੁਕਰਾਨਾ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੰਘ ਸਾਹਿਬ ਜੀ, ਹਾਂਜੀ। ਕਿਸ ਤਰ੍ਹਾਂ ਮਹਿਸੂਸ ਕਰ ਰਹੇ ਹੋ? ਗੁਰੂ ਪੰਥ ਨੇ ਤੁਹਾਡੀ ਅੱਜ ਸਹਾਇਤਾ ਕੀਤੀ ਆ, ਕੀ ਤੁਸੀਂ ਕਹਿਣਾ ਚਾਹੁੰਦੇ ਹੋ?
ਅਸੀਂ ਬਹੁਤ ਖੁਸ਼ ਹਾਂ ਗੁਰੂ ਪੰਥ ਤੇ, ਹਾਂ, ਸਾਡੀ ਸਹਾਇਤਾ ਕੀਤੀ ਆ, ਗਰੀਬਾਂ ਨੂੰ ਸਾਈਕਲ ਦਵਾਏ, ਮਹਾਰਾਜ ਨੂੰ ਚੜ੍ਹਦੀ ਕਲਾ 'ਚ ਰੱਖੇ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ।
ਤੁਸੀਂ ਵੀ ਸਿੰਘ ਸਾਹਿਬ ਆਪਣੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪੰਥ ਨੇ ਸਾਡੀ ਬਹੁਤ ਮਦਦ ਕੀਤੀ ਵੱਧ ਤੋਂ ਵੱਧ ਤੇ ਸਾਨੂੰ ਸਾਈਕਲ ਤੇ ਬਸਤਰ ਦਿੱਤੇ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਇਹਨਾਂ ਦਾ, ਸਾਰੇ ਪਰਿਵਾਰ ਦਾ, ਬੱਚਿਆਂ ਤੱਕ ਵੀ, 500 ਸਾਲ ਤੱਕ ਵੀ ਬੱਚਿਆਂ ਤੱਕ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬੁਲਾ ਦਿਓ ਬਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Gurupanth Trust ਨੇ ਬੜਾ ਹੀ ਪਰਉਪਕਾਰ ਕੀਤਾ ਵਾ ਇਹਨਾਂ ਤਿੰਨ ਸਿੰਘਾਂ ਉੱਤੇ ਤੇ ਇਹਨਾਂ ਨੂੰ ਜਿਹੜੇ ਸਾਈਕਲ ਆ ਉਹ ਲੈ ਕੇ ਦਿੱਤੇ ਆ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ। ਤੇ ਜਿੱਥੇ ਸਾਈਕਲ ਲੈ ਕੇ ਦਿੱਤੇ, ਨਾਲ ਨਾਲ ਬਸਤਰ ਵੀ ਤਿੰਨਾਂ ਨੂੰ, ਤੇ ਉਹਨਾਂ ਦੀ ਜਿਹੜੀ ਸਵਾਈ ਆ ਬਸਤਰਾਂ ਦੀ, ਉਹ ਵੀ ਗੁਰੂ ਪੰਥ ਨੇ, ਮਤਲਬ ਆਪਣੇ ਜਿਹੜੀ ਸੇਵਾ ਉਹਨਾਂ ਦਾ ਦਸਵੰਧ ਆ, ਉਹਨੂੰ ਸਫਲਾ ਕਰਦੇ ਹੋਏ ਇਹਨਾਂ ਤਿੰਨ ਸਿੱਖਾਂ ਦੀ ਜਿਹੜੀ ਸਹਾਇਤਾ ਕੀਤੀ ਆ। ਤੇ ਸਤਿਗੁਰੂ ਜੀ ਕਿਰਪਾ ਕਰਨ, ਗੁਰੂ ਨਾਨਕ ਦੇਵ ਜੀ ਮਹਾਰਾਜ Gurupanth Trust ਨੂੰ ਚੜ੍ਹਦੀਆਂ ਕਲਾ ਬਖਸ਼ਿਸ਼ ਕਰਨ। ਤੇ ਮੈਂ ਦਾਨੀ ਵੀਰ ਸੱਜਣਾਂ ਨੂੰ ਬੇਨਤੀ ਕਰਦਾ ਹਾਂ ਕਿ ਗੁਰੂ ਪੰਥ ਦੀ ਵੱਧ ਚੜ੍ਹ ਕੇ ਸਹਾਇਤਾ ਕੀਤੀ ਜਾਵੇ ਤਾਂ ਕਿ ਹੋਰ ਇਸ ਤਰ੍ਹਾਂ ਦੇ ਗਰੀਬ ਸਿੱਖਾਂ ਦੀ ਜਿਹੜੀ ਸਹਾਇਤਾ ਕੀਤੀ ਜਾਵੇ।